ਪਿੰਡ ਸੂਰਵਿੰਡ ਜਿਲਾ ਤਰਨ ਤਾਰਨ ਦੋ ਸੌ ਪੰਜਾਹ ਏਕੜ ਫਸਲ ਦਾ ਹੋਇਆ ਨੁਕਸਾਨ। ਤਰਨ ਤਾਰਨ ਚੀਫ ਬਿਊਰੋ ਪਰਸ਼ੋਤਮ ਸ਼ਰਮਾ।
ਜੀ ਕੀ ਫਤਿਹ। ਅਸੀਂ ਆਪਣੇ ਲੀਡਰਾਂ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੀਆਂ ਵੀਡੀਓ ਵੇਖ ਲਓ, ਇਹ ਢਾਈ ਸੌ ਕਿੱਲਾ ਸਾਡਾ ਜਿਹੜਾ ਬਰਬਾਦ ਹੋ ਗਿਆ ਸੀ। ਇੱਥੇ ਕੋਈ ਦਰਿਆਈ ਪਾਣੀ ਨਹੀਂ ਆਉਂਦਾ, ਕੋਈ ਹੜ੍ਹ ਵਾਲਾ ਪਾਣੀ ਨਹੀਂ ਆਉਂਦਾ। ਇਹ ਤਕਰੀਬਨ ਦਸਾਂ ਪਿੰਡਾਂ ਦਾ ਪਾਣੀ ਜੋ ਬਾਰਿਸ਼ ਦਾ ਪਾਣੀ ਆ, ਨੀਵੇਂ ਥਾਂ ਇਕੱਠਾ ਹੁੰਦਾ ਆ। ਆਹ ਚਾਰ ਚੁਫੇਰੇ ਵੀਡੀਓ ਚੱਲ ਰਹੀ ਆ, ਤੁਸੀਂ ਵੇਖ ਲੈਣੀ ਆ। ਢਾਈ ਸੌ ਏਕੜ ਆ ਤੇ ਝੋਨਾ ਬਿਲਕੁਲ ਲੱਗਾ, ਖਾਦਾਂ ਪੈ ਗਈਆਂ, ਸਾਰਾ ਹੀ ਖਰਚਾ ਹੋ ਚੁੱਕਾ ਹੈ ਤੇ ਇਸ ਟਾਈਮ ਬਿਲਕੁਲ ਜਿਹੜਾ ਇਹ ਖਤਮ ਹੋ ਚੁੱਕਾ ਆ, ਕਿਉਂਕਿ ਹਰ ਸਾਲ ਸਾਡੇ ਨੂੰ ਮਾਰ ਪੈਂਦੀ ਆ। ਤੇ ਸਾਡੀਆਂ ਸਰਕਾਰ ਕੋਈ ਵੀ ਆਉਂਦੀ, ਕਾਂਗਰਸ ਦੀ, ਅਕਾਲੀਆਂ ਦੀ, ਆਮ ਆਦਮੀ, ਸਾਡੀ ਕੋਈ ਗੱਲ ਨਹੀਂ ਸੁਣਦੀ। ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਆਹ ਸਾਰਾ ਇਲਾਕਾ ਵੇਖ ਕੇ, ਢਾਈ ਸੌ ਕਿੱਲਾ ਭੈਣੀ ਗੁਰਮੁਖ ਸਿੰਘ ਦੀ ਪੈਲੀ ਆਉਂਦੀ ਆ ਔਰ ਡੇਢ ਸੌ ਦੇ ਕਰੀਬ ਸੂਰਵਿੰਡ ਦੀ ਪੈਲੀ ਆ, ਤੇ ਇਹਦਾ ਮੁਆਵਜ਼ਾ ਦਿੱਤਾ ਜਾਵੇ, ਗਿਰਦਾਵਰੀ ਕਰਾਈ ਜਾਵੇ ਤੇ ਜਿਹੜਾ ਅ, ਨਾਲੇ ਦਾ ਪ੍ਰਬੰਧ ਆ ਪਾਣੀ ਦਾ, ਉਹ ਕੀਤਾ ਜਾਵੇ। ਆਹ ਸਾਡੇ ਕੋਲ ਕਾਗਜ਼ ਵੀ ਹੈਗੇ ਆ, ਆਹ ਕਾਗਜ਼ ਆ, ਇਹਦੇ ਉੱਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਿਹੜੀ ਕਾਰਵਾਈ ਹੋਈ ਸੀ, ਪਰ ਹੁਣ ਵੀ ਇਹ ਕਾਗਜ਼ ਬਣੇ ਆ, ਐਨਓਸੀ ਮਿਲੀ ਲਾਹੌਰ ਰੋਡ ਦੀ, ਪਰ ਇਹਨਾਂ ਕਰਕੇ ਜਿਹੜੇ ਲੀਡਰ ਆ, ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਇਹ ਆਪ ਸਾਡਾ ਨਲਾ ਨਹੀਂ ਨਿਕਲਣ ਦੇਣ ਡਏ। ਇਹਦੇ ਵਿੱਚ ਕਾਗਜ਼ ਐਨਓਸੀ, ਤਿੰਨਾਂ ਮੈਂਬਰਾਂ ਦੀ ਕਮੇਟੀ ਪਾਈ ਸੀ, ਬੈਜ ਪਾਇਆ ਸੀ, ਉਹ ਹੈਗਾ ਵਾ। ਦਸਾਂ ਪਿੰਡਾਂ ਦਾ ਰੈਜੂਲੇਸ਼ਨ ਆ ਵੀ ਇਹ ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ। ਕਾਗਜ਼ ਪੱਤਰ ਬਿਲਕੁਲ ਬਣਿਆ ਵਾ, ਓਕੇ ਆ, ਪਰ ਕੋਈ ਮਹਿਕਮਾ ਵੀ ਜਿਹੜਾ ਇਹਦੇ ਵਿੱਚ ਸਾਥ ਨਹੀਂ ਦੇ ਰਿਹਾ, ਨਾ ਸਰਕਾਰਾਂ ਹੀ ਸਾਥ ਦੇ ਰਹੀਆਂ ਵਾ। ਅਸੀਂ ਬੇਨਤੀ ਕਰਦੇ ਆ ਕਿ ਸਰਕਾਰਾਂ ਨੂੰ, ਮਹਿਕਮੇ ਨੂੰ ਸਾਡੀ ਇਹ ਕਾਰਵਾਈ ਕਰਕੇ ਇਹਨੂੰ ਨਲੇ ਨੂੰ ਕੱਢ ਕੇ ਤੇ ਕਸੂਰ ਨਾਲੇ ਵਿੱਚ ਪਾਇਆ ਜਾਵੇ, ਕਿਉਂਕਿ ਇੱਥੇ ਹਰ ਸਾਲ ਮਾਰ ਪੈਂਦੀ ਆ। ਇਹ ਕੋਈ ਮਾਰ ਦਰਿਆਈ ਪਾਣੀ ਦੀ ਨਹੀਂ ਆ, ਇਹ ਜਦੋਂ ਬਾਰਿਸ਼ ਪੈਂਦੀ ਦਸਾਂ ਪਿੰਡਾਂ ਦਾ ਪਾਣੀ ਆ ਖੜਾ ਹੁੰਦਾ ਵਾ। ਮੈਂ ਕੈਮਰਾਮੈਨ ਨੂੰ ਆਖੂੰਗਾ ਚਾਰ ਚੁਫੇਰੇ, ਚਾਰ ਚੁਫੇਰੇ ਭੈਣੀ ਤੱਕ ਇਹ ਸੂਰਵਿੰਡੋਂ ਵੀਡੀਓ ਬਣ ਰਹੀ ਆ, ਮਗਰ ਤੁਹਾਨੂੰ ਭੈਣੀ ਵੀ ਨਜ਼ਰ ਆਵੇਗੀ। ਉਹ ਵੇਖ ਲਓ ਚਰੀ ਦੇ ਕਿੰਨੇ ਕਿੰਨੇ ਪੱਤ ਨੰਗੇ ਆ, ਤਕਰੀਬਨ ਦਸ ਫੁੱਟ ਚੜ੍ਹੀ ਸੀ ਉਹ। ਤੇ ਇਸ ਬੰਨੇ ਵੇਖ ਲਓ ਢਾਈ ਸੌ ਏਕੜ ਜ਼ਮੀਨ ਹੈ ਜਿਹੜੀ ਹਰ ਸਾਲ ਖਰਾਬ ਹੁੰਦੀ ਆ। ਤੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਜੇ ਕੋਈ ਸਾਡੇ ਕਾਰਵਾਈ ਤੇ ਅਗਲਾ ਜਿਹੜਾ ਸੰਘਰਸ਼ ਹੋਰ ਤੇਜ਼ ਹੋਊਗਾ। ਪੰਜਾਬ ਸਰਕਾਰ ਮੁਰਦਾ
ਮੁਰਦਾਬਾਦ।